ਅੱਜ ਸਾਨੂੰ ਇਹ ਦੱਸਦਿਆਂ ਬੜੀ ਖੁਸ਼ੀ ਹੋ ਰਹੀ ਹੈ, ਬੀਟਲ ਬਰੀਡਰਸ ਕਲੱਬ ਵੱਲੋਂ ਪਹਿਲਾ ਬੱਕਰੀ ਮੇਲਾ ਕਰਵਾਇਆ ਜਾ ਰਿਹਾ। ਅਸੀਂ ਇੱਕ ਕਲੱਬ ਰਜਿਸਟਰਡ ਕਰਾਈ ਆ, ਫਾਰਮਰ ਇੰਟਰਸਟ ਗਰੁੱਪ, ਜੋ ਸਰਕਾਰ ਦੇ ਨਾਲ ਮਿਲ ਕੇ ਬੀਟਲ ਨਸਲ ਨੂੰ ਅੱਗੇ ਵਧਾਉਣ ਲਈ ਕੰਮ ਕਰੂਗਾ। ਇਸ ਦੇ ਅਧੀਨ ਹੀ ਅਸੀਂ ਪਹਿਲਾ ਮੇਲਾ ਪਿੰਡ ਮਾਣੂੰਕੇ ਸੰਧੂ ਵਿਖੇ 9 ਮਾਰਚ ਨੂੰ ਕਰਵਾਉਣ ਜਾ ਰਹੇ ਹਾਂ। ਇਸ ਮੇਲੇ ਦੇ ਵਿੱਚ ਅਸੀਂ ਨਗਦ ਇਨਾਮ ਦੇਵਾਂਗੇ। ਨਗਦ ਰਾਸ਼ੀ ਆ, ਬੰਦੇ ਨੂੰ ਕਿਸੇ ਵੀ ਰੂਪ 'ਚ ਵਰਤ ਸਕਦਾ ਵਾ। ਕਈ ਵਾਰੀ ਹੋਰ ਇਨਾਮ ਹੁੰਦੇ ਨੇ, ਮੈਂ ਉਹਨਾਂ ਨੂੰ ਵੀ ਮਾੜਾ ਨਹੀਂ ਕਹਿੰਦਾ, ਪਰ ਅਸੀਂ ਨਗਦ ਇਨਾਮ ਦੇਵਾਂਗੇ। ਜਿਵੇਂ ਅੱਠ ਦੰਦ ਬੱਕਰੇ ਤੇ ਬੱਕਰੀਆਂ ਦੀ ਕੈਟਾਗਰੀ ਲਈ 13,000 ਪਹਿਲਾ ਇਨਾਮ ਹੋਊਗਾ, ਪਲੱਸ ਟਰਾਫੀ 91,000 ਤੇ 7100। ਚਾਰ ਤੋਂ ਛੇ ਦੰਦ ਬੱਕਰੇ ਬੱਕਰੀਆਂ ਲਈ 9100, 7100, 5100। ਦੋ ਦੰਦ ਬੱਕਰੇ ਬੱਕਰੀਆਂ ਲਈ 7100, 5100, 4100। ਖੀਰੇ ਪੱਠ ਤੇ ਪਠੋਰੇ 25 ਕਿਲੋ ਤੋਂ ਉੱਪਰ ਲਈ 5100, 4100, 3100। ਖੀਰੀ ਪੱਠ ਤੇ ਪਠੋਰੇ 15 ਤੋਂ 25 ਕਿਲੋ 2100, 1500 ਤੇ 1100। ਇਸ ਦੇ ਨਾਲ ਹੀ ਅਸੀਂ ਇੱਕ ਆਲ ਓਵਰ ਚੈਂਪੀਅਨ, ਜਿਨ੍ਹਾਂ ਦੇ ਸਭ ਤੋਂ ਜ਼ਿਆਦਾ ਇਨਾਮ ਹੋਣਗੇ, ਆਲ ਓਵਰ ਚੈਂਪੀਅਨ, ਉਹਨਾਂ ਨੂੰ ਵੀ 11,000 ਦਾ ਨਗਦ ਇਨਾਮ ਤੇ ਪਲੱਸ ਆਲ ਓਵਰ ਦੀ ਟਰਾਫੀ ਦਿੱਤੀ ਜਾਊਗੀ। ਇਹ ਅਸੀਂ ਇੱਕ ਆਤਮਾ ਦੇ ਅਧੀਨ ਰਜਿਸਟਰਡ ਕਰਾਈ ਆ, ਬੀਟਲ ਬਰੀਡਰਸ ਕਲੱਬ। ਇਸ ਨੂੰ ਅਸੀਂ ਅੱਗੇ ਸਾਰੇ ਪੰਜਾਬ ਦੇ ਬੱਕਰੀ ਪਾਲਕਾਂ ਦੇ ਨਾਲ ਮਿਲ ਕੇ ਐਸੋਸੀਏਸ਼ਨ ਦੇ ਰੂਪ ਵਿੱਚ ਰਜਿਸਟਰਡ ਕਰਾਵਾਂਗੇ। ਇਹ ਸਾਡੇ ਅਗਲੇ ਉਪਰਾਲੇ ਹੋਣਗੇ। ਅਸੀਂ ਚਾਹਾਂਗੇ ਕਿ ਹਰੇਕ ਸਾਲ ਇਸ ਮੇਲੇ ਨੂੰ ਅਸੀਂ ਇਸ ਤੋਂ ਵੱਧ ਕੇ ਕਰਾਈਏ। ਸੋ ਸਾਰੇ ਨਗਰ ਨਿਵਾਸੀਆਂ ਦੇ, NRI ਵੀਰਾਂ ਦੇ ਸਹਿਯੋਗ ਦੇ ਨਾਲ ਜਦੋਂ ਅਸੀਂ ਇਸ ਬਾਰੇ ਸੁਨੇਹਾ ਲਾਇਆ, ਬੜੇ ਕੱਲ੍ਹ ਹੀ ਸੁਨੇਹੇ ਲਾਏ ਅਸੀਂ, ਤਾਂ ਸਾਰੇ ਪੰਜਾਬ ਦੇ ਵਿੱਚੋਂ ਬੜਾ ਭਰਵਾਂ ਹੁੰਗਾਰਾ ਮਿਲਿਆ। ਸਾਡੇ ਕੋਲੇ ਲਵਪ੍ਰੀਤ ਸਿੰਘ ਨੇ ਚੜ੍ਹਦਾ ਪੰਜਾਬ ਗੋਟ ਫਾਰਮ ਫਿਰੋਜ਼ਪੁਰ ਤੋਂ, ਬਾਵਾ ਗੋਟ ਫਾਰਮ ਤੋਂ ਕਾਲਾ ਗੋਸਲ ਜੀ, ਕੰਗ ਗੋਟ ਫਾਰਮ ਪਟਿਆਲਾ ਤੋਂ ਕੰਗ ਸਾਹਿਬ ਪਹੁੰਚੇ ਨੇ, ਪ੍ਰਿਤਪਾਲ ਭੁੱਲਰ ਜੀ ਭੁੱਲਰ ਗੋਟ ਫਾਰਮ ਤੋਂ, ਪਿੰਦੀ ਸਿੱਧੂ BFA ਦੇ ਪ੍ਰਧਾਨ, ਜਿਹੜੇ ਕਿ ਧਨੌਲੇ ਬਹੁਤ ਤਕੜਾ, ਜੇ ਮੈਂ ਕਹਿ ਦਾਂ ਇੰਡੀਆ ਪੱਧਰ ਦਾ ਮੇਲਾ ਹੋਣ ਲੱਗ ਗਿਆ ਧਨੌਲੇ ਦੇ ਵਿੱਚ, ਮੇਰਾ ਛੋਟਾ ਵੀਰ ਪਿੰਦੀ ਸਿੱਧੂ, ਇਹ ਵੀ ਸਪੈਸ਼ਲੀ ਪਹੁੰਚੇ ਨੇ ਸਾਡੇ ਕੋਲੇ। ਸੋ ਅਸੀਂ ਸਾਰੇ ਰਲ ਕੇ ਅੱਜ ਪਹੁੰਚਣਾ ਸੀ ਸਰਦਾਰ ਬਲਵਿੰਦਰ ਸਿੰਘ ਜੀ ਤੁੰਗਵਾਲੀ, ਬਾਈ ਪੰਮਾ ਸੈਦੋਕੇ, ਹੋਰ ਬਹੁਤ ਸਾਰੇ ਸੱਜਣ ਵਿਆਹਾਂ ਦੀ ਰੁੱਤ ਹੋਣ ਕਰਕੇ ਥੋੜ੍ਹੇ ਬਿਜ਼ੀ ਸੀਗੇ, ਜਿਨ੍ਹਾਂ ਨੇ ਸਾਰਿਆਂ ਨੇ ਸਹਿਯੋਗ ਦਿੱਤਾ SR goat farm ਹਰਿਆਣੇ ਤੋਂ ਕਿ ਉਹ ਮੇਲੇ ਤੇ ਵੱਧ ਚੜ੍ਹ ਕੇ ਆਉਣਗੇ ਤੇ ਹਰ ਤਰ੍ਹਾਂ ਦਾ ਸਹਿਯੋਗ ਕਰਨਗੇ। ਸਾਰੇ ਹੀ ਸੱਜਣਾਂ ਨੇ ਬਹੁਤ ਪਿਆਰ ਦਿੱਤਾ ਤੇ ਸਾਡਾ ਉਤਸ਼ਾਹ ਵਧਾਇਆ। ਅਸੀਂ ਸਾਰਿਆਂ ਤੋਂ ਹੀ ਉਮੀਦ ਕਰਦੇ ਹਾਂ ਕਿ ਉਹ ਮੇਲੇ 'ਚ ਸਾਡਾ ਵੱਧ ਚੜ੍ਹ ਕੇ ਸਹਿਯੋਗ ਕਰਨਗੇ। ਆਉਣ ਵਾਲੀ 9 ਮਾਰਚ ਨੂੰ ਸਾਰੇ ਇਸ ਮੇਲੇ ਦਾ ਸ਼ਿੰਗਾਰ ਬਣੋ ਤੇ ਆਪਣੇ ਜਾਨਵਰ ਲੈ ਕੇ ਇਸ ਮੇਲੇ ਤੇ ਪਹੁੰਚੋ। ਹੁਣ ਤੁਹਾਡੇ ਨਾਲ ਕੁਝ ਵਿਚਾਰ ਸਾਂਝੇ ਕਰਨਗੇ ਬਾਬਾ ਗੋਟ ਫਾਰਮ ਤੋਂ ਕਾਲਾ ਗੋਸਲ।
ਬਾਈ ਬਲਦੇਵ ਵਰਗੇ ਨੇ ਦੱਸਿਆ ਕਿ ਕਿਹੜੀਆਂ ਕੈਟਾਗਰੀਆਂ ਦੇ ਮੁਕਾਬਲੇ ਆ ਤੇ ਕਿਸ ਤਰੀਕੇ ਨਾਲ ਹੋਇਆ, ਤੇ ਉਹ ਗੱਲਾਂ ਸਾਰੇ ਜਾਣਦੇ ਹੀ ਆ। ਤੇ ਆਪਾਂ ਇਹ ਕਹਾਂਗੇ ਵੀ ਜਿੰਨੇ ਅੱਜ ਬੱਕਰੀ ਪਾਲਕ ਵੀਰ ਇੱਥੇ ਇਕੱਠੇ ਹੋਏ ਆ ਤੇ ਸਾਰੇ ਇਕਜੁੱਟ ਹੋ ਕੇ ਆਪਾਂ ਅੱਗੇ ਜਿਹੜਾ ਮੀਟਿੰਗ ਕਰਨੀ ਆ, ਇਸ ਤੋਂ ਵੀ ਵੱਡੀ ਕਰਾਂਗੇ, ਕਿਉਂਕਿ ਆਪਾਂ ਜਿਹੜੀ ਅਸੀਂ ਰਲ ਕੇ ਤੁਹਾਡੇ ਸਹਿਯੋਗ ਦੇ ਨਾਲ ਫਰਮ ਰਜਿਸਟਰ ਕਰਾਈ ਆ, ਫਾਰਮ ਐਂਡ ਟਰਸਟ ਗਰੁੱਪ, ਉਹਦੇ ਲਈ ਇਕੱਲੀ ਇਹ ਨਹੀਂ ਹੈਗੀ ਵੀ ਆਪਾਂ ਇਕੱਲੇ ਮੇਲੇ ਕਰਵਾਉਣੇ ਆ। ਉਹਦੇ 'ਚ ਇਹ ਆ ਵੀ ਜਿਹੜਾ ਆਪਣਾ ਮਿਲਕ ਆ, ਬੱਕਰੀ ਦਾ ਦੁੱਧ ਆ, ਉਹ ਕਾਊ ਦੇ ਰੇਟ ਤੇ ਲੱਗਿਆ ਜਾਂਦਾ ਤੇ ਆਪਾਂ ਇਹਨਾਂ ਨੂੰ ਸਪੈਸ਼ਲ ਤਰੀਕੇ ਨਾਲ ਵੀ ਲੈ ਕੇ ਜਾਣਾ ਤੇ ਬੱਕਰੀ ਦੇ ਦੁੱਧ ਦੇ ਪ੍ਰੋਡਕਟ ਆ ਜਿਹੜੇ ਉਹ ਵੀ ਤਿਆਰ ਕਰਨੇ ਆ, ਤੇ ਉਹ ਸਹਿਯੋਗ ਨਾਲ ਹੋ ਸਕਦਾ ਤੁਹਾਡੇ ਸਾਰਿਆਂ ਦੇ। ਜੇ ਆਪਾਂ ਬੱਕਰੀ ਪਾਲਣ ਕਿੱਤੇ ਨੂੰ ਪ੍ਰਮੋਟ ਕਰਾਂਗੇ ਤੇ ਤਾਂ ਹੀ ਇਹਦੇ ਪ੍ਰੋਡਕਟ ਆ ਜਿਹੜੇ ਸਰਕਾਰ ਨਾਲ ਮਿਲ ਕੇ ਆਪਾਂ ਲੈ ਕੇ ਆ ਸਕਦੇ ਹਾਂ ਤੁਹਾਡੇ ਸਾਹਮਣੇ। ਜਦੋਂ ਕੋਈ ਮੰਨ ਲਓ ਹਸਪੀਟਲ ਦੇ ਵਿੱਚ ਬੱਚਾ ਜਨਮ ਲੈਂਦਾ ਤਾਂ ਸਭ ਤੋਂ ਬੈਸਟ ਦੁੱਧ ਮੰਨਿਆ ਜਾਂਦਾ ਮਾਂ ਤੋਂ ਬਾਅਦ ਬੱਕਰੀ ਦਾ, ਪਰ ਉਹਦੀ ਅੱਜ ਕੀਮਤ ਕੋਈ ਨਹੀਂ, ਕੋਈ ਪੁੱਛ ਨਹੀਂ ਬੱਕਰੀ ਦੀ। ਜੇ ਆਪਾਂ ਗੱਲ ਕਰੀਏ ਤਾਂ ਹੌਲੀ ਹੌਲੀ ਮੇਲਿਆਂ ਦੇ ਨਾਲ ਨਾਲ ਆਪਾਂ ਉਹ ਚੀਜ਼ ਨੂੰ ਵੀ ਅੱਗੇ ਲੈ ਕੇ ਜਾਣਾ, ਤਾਂ ਜੋ ਇੱਕ ਜਿਹੜਾ ਬੱਕਰੀ ਦਾ ਦੁੱਧ ਆ ਪਾਊਡਰ ਫਾਰਮ ਦੇ ਵਿੱਚ ਆਵੇ ਤੇ ਬੱਚਿਆਂ ਨੂੰ ਆਪਣੇ, ਜਿਵੇਂ ਹੁਣ ਚਾਕਲੇਟ ਹੋ ਗਿਆ ਜਾਂ ਹੋਰ ਕਿੰਨੇ ਪ੍ਰੋਡਕਟ ਆਉਂਦੇ, ਪਤਾ ਨਹੀਂ ਕੀ ਕੁਛ ਆ ਉਹਦੇ 'ਚ। ਜਦੋਂ ਆਪਾਂ ਨੈਚੁਰਲ ਇੱਕ ਤਰੀਕੇ ਨਾਲ ਆਪਾਂ ਕਵਾਂਗੇ ਆਰਗੈਨਿਕ ਦੁੱਧ ਬੱਕਰੀਆਂ ਦਾ ਜਿਹੜਾ ਆਪਾਂ ਬੱਚਿਆਂ ਨੂੰ ਦੇਵਾਂਗੇ ਤਾਂ ਬਹੁਤ ਬੈਨੀਫਿਟ ਆ। ਤੇ ਇਸੇ ਤਰੀਕੇ ਨਾਲ ਅਸੀਂ ਇੱਕ ਪਹਿਲ ਦੇ ਆਧਾਰ ਤੇ ਬੱਕਰੀਆਂ ਦਾ ਮੇਲਾ ਜਿਹੜਾ ਮਾਣੂੰਕੇ ਕਰਵਾ ਰਹੇ ਆ ਤੇ ਤੁਹਾਡਾ ਸਹਿਯੋਗ ਚਾਹੀਦਾ ਸਾਰੇ ਭਰਾਵਾਂ ਦਾ ਵੱਧ ਚੜ੍ਹ ਕੇ। ਤੇ ਛੋਟੇ ਜਿਹੀ ਰਾਸ਼ੀਆਂ ਰੱਖੀਆਂ ਅਸੀਂ ਤੇ ਬਹੁਤ ਵੱਡੇ ਮੰਨ ਲਾ ਆਪਾਂ ਕਹਿ ਸਕਦੇ ਹਾਂ ਵੀ ਆਪਣੇ ਵੱਲੋਂ ਕਰ ਰਹੇ ਹਾਂ ਕੋਸ਼ਿਸ਼, ਬਾਕੀ ਤੁਹਾਡੇ ਭਰਾਵਾਂ ਦਾ ਸਹਿਯੋਗ ਚਾਹੀਦਾ, ਇਦੋਂ ਵੀ ਵੱਡਾ ਕਰਾਂਗੇ ਆਪਾਂ। ਤੇ ਧੰਨਵਾਦ ਜੀ।
ਇਸ ਮੇਲੇ ਦੌਰਾਨ ਮੈਂ ਇੱਕ ਹੋਰ ਦੱਸ ਦੇਣਾ ਚਾਹੂੰਗਾ ਕਿ ਬੜਾ ਪਾਰਦਰਸ਼ੀ ਢੰਗ ਦੇ ਨਾਲ ਇਹ ਮੇਲਾ ਹੋਊਗਾ। ਇਹ ਪਹਿਲਾ ਮੇਲਾ ਹੋਊਗਾ ਜਿਹਦੇ 'ਚ ਕਿਸਾਨ ਵੀ ਜੱਜ ਹੋਊਗਾ ਤੇ ਯੂਨੀਵਰਸਿਟੀ ਦੇ ਮਾਹਰ ਵੀ ਜੱਜ ਹੋਣਗੇ, ਰਲ ਕੇ ਜੱਜਮੈਂਟ ਕੀਤੀ ਜਾਊਗੀ। ਇਸ ਮੇਲੇ ਦੇ ਵਿੱਚ ਪਾਰਦਰਸ਼ੀ ਢੰਗ ਨਾਲ ਕਰਨ ਦੀ ਖਾਤਰ ਅਸੀਂ ਆਪਣੇ ਜਾਨਵਰ ਪਾਰਟੀਸਪੇਟ ਨਹੀਂ ਕਰਾਂਗੇ। ਮੈਂ, ਕਾਲਾ ਤੇ ਲਵਪ੍ਰੀਤ, ਸਾਡੇ ਜਾਨਵਰ ਉਸ ਮੇਲੇ ਵਿੱਚ ਪਾਰਟੀਸਪੇਟ ਨਹੀਂ ਕਰਨਗੇ, ਕਿਉਂਕਿ ਫਿਰ ਅਗਲਿਆਂ ਨੂੰ ਸ਼ੱਕ ਹੋ ਜਾਂਦੀ ਹੈ ਕਿ ਸ਼ਾਇਦ ਇਹਨਾਂ ਨੇ ਸਿਫਾਰਸ਼ ਦੇ ਨਾਲ ਆਪਦੇ ਜਾਨਵਰ ਅੱਗੇ ਲੈ ਆਂਦੇ। ਸੋ ਅਸੀਂ ਆਪਦੇ ਜਾਨਵਰ ਪਾਰਟੀਸਪੇਟ ਨਹੀਂ ਕਰਾਂਗੇ ਤੇ ਇਹਨੂੰ ਇੱਕ ਬੜਾ ਪਾਰਦਰਸ਼ੀ ਢੰਗ ਦੇ ਨਾਲ ਮੇਲਾ ਕਰਾਵਾਂਗੇ, ਜਿਹਦੇ 'ਚ ਡਾਕਟਰ ਵੀ ਹੋਣਗੇ ਤੇ ਕਿਸਾਨ ਜਿਹੜੇ ਹੈਗੇ ਨੇ, ਬੱਕਰੀ ਪਾਲਕ ਹੈ, ਉਹ ਜੱਜ ਹੋਣਗੇ, ਰਲ ਕੇ ਜੱਜਮੈਂਟ ਕਰਨਗੇ ਜੀ। ਸੋ ਮੈਂ ਕਹੂੰਗਾ ਮੇਰੇ ਛੋਟੇ ਵੀਰ ਪਿੰਦੀ।
ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਜਿੰਨੇ ਵੀ ਭਰਾ ਪਹੁੰਚੇ ਆ, ਪਹਿਲਾਂ ਤਾਂ ਸਾਰਿਆਂ ਦਾ ਦਿਲੋਂ ਧੰਨਵਾਦ ਹੈ। ਤੇ ਬਾਕੀ ਬਾਈ ਨੇ ਇਹ ਵੀ ਬਹੁਤ ਵਧੀਆ ਪਹਿਲ ਹੈ। ਪਹਿਲ ਆਪਾਂ ਜੇ ਕਦਮ ਪੱਟਾਂਗੇ ਤਾਂ ਆਪਣੇ ਮਗਰ ਫੇਰ ਹੀ ਚੱਲਣਗੇ ਜੀ ਲੋਕ। ਤਾਂ ਆਉਣ ਵਾਲੀ ਜਿਹੜੀ ਜ਼ਰੂਰਤ ਹੈ ਵੀ ਨਵਾਂ ਜਿਹੜਾ ਭਵਿੱਖ ਆਪਾਂ ਕਹਿ ਸਕਦੇ ਹਾਂ ਆਪਣੇ ਬੱਚੇ, ਜੇ ਆਪਾਂ ਬੱਚਿਆਂ ਨੂੰ ਕੁਝ ਨਹੀਂ ਦੇ ਸਕਦੇ ਇਦਾਂ ਦੀਆਂ ਤਾਂ ਫਿਰ ਆਪਾਂ ਮਤਲਬ ਜ਼ਿੰਦਗੀ 'ਚ ਕੁਝ ਕੀਤਾ ਜਾਂ ਨਾ ਕੀਤਾ ਸੇਮ ਇੱਕ ਬਰੋਬਰ ਹੀ ਹੈ। ਜੇ ਅੱਜ ਮੰਨ ਲਓ ਜਿਵੇਂ ਬਾਈ ਨੇ ਦੱਸਿਆ ਜੀ, ਪਹਿਲਾਂ ਅਸੀਂ ਮੈਸਾਂ ਦਾ ਵੀ ਐਂ ਸੀਗਾ, ਮੈਸਾਂ ਵੀ ਖਤਮ ਹੋਣ ਲੱਗ ਗਈਆਂ ਸੀਗੀਆਂ। ਜੇ ਮੇਲਾ ਨਾ ਕਰਵਾਉਂਦੇ ਇੱਕ ਦਿਨ ਸੱਚਮੁੱਚ ਖਤਮ ਹੋ ਜਾਣੀ ਸੀ। ਜਿਹੜੀ ਚੀਜ਼ ਆਪਣੇ ਪੁਰਾਣੇ ਬਜ਼ੁਰਗਾਂ ਦੇ ਨਾਲ ਤੁਰੀ ਆਉਂਦੀ ਹੈ, ਇਵੇਂ ਜਿਕਰੀ ਗੌਟ ਕਹਿ ਲਓ, ਬੱਕਰੀ ਕਹਿ ਲਓ, ਇਹ ਵੀ ਪੁਰਾਣੇ ਸਮਿਆਂ ਦੇ ਵਿੱਚ ਗਰੀਬ ਦੀ ਗਾਂ ਹੀ ਆਖਿਆ ਜਾਂਦਾ ਸੀ ਵੀ ਜੇ ਮੱਝ ਲੈਤੀ ਨਹੀਂ ਜਾਣੀ ਤਾਂ 20-30 ਹਜ਼ਾਰ ਲਾਈਏ, ਆਪਾਂ ਬੱਕਰੀ ਲਈਏ। ਬੱਕਰੀ ਦੇ ਦੁੱਧ ਦੇ ਵਿੱਚ ਦੁੱਗਣੀ ਤਾਕਤ ਦੱਸੀ ਜਾਂਦੀ ਹੈ, ਜਿਵੇਂ ਕਾਲੇ ਨੇ ਦੱਸਿਆ ਸੀ। ਗੱਲ ਕਰ ਉਹ ਚੀਜ਼ਾਂ ਆਪਣੇ ਸਾਹਮਣੇ ਨਹੀਂ ਆਉਂਦੀਆਂ। ਸਾਹਮਣੇ ਲਿਆਉਣ ਵਾਸਤੇ ਜਿਵੇਂ ਬਾਈ ਬਲਦੇਵ ਵਰਗਿਆਂ ਨੇ ਇਹ ਕਦਮ ਚੱਕਿਆ ਵੀ ਇੱਕ ਕਲੱਬ ਆਪਦਾ ਬਣਾਇਆ ਹਨਾ, ਕੱਲ ਨੂੰ ਐਸੋਸੀਏਸ਼ਨ ਬਣ ਜਾਣੀ ਹੈ ਇਹ। ਤਾਂ ਮਾਣੂੰਕੇ ਸੰਧੂ ਦੇ ਵਿੱਚ ਹੀ ਇਹ ਮੇਲਾ ਮਤਲਬ ਲੱਗਣ ਜਾ ਰਿਹਾ 9 ਮਾਰਚ ਨੂੰ, ਕਿਉਂਕਿ ਜਿਹੜਾ ਪਿੰਡ ਦੇ ਵਿੱਚ ਹੈ, ਪਿੰਡ ਵੀ ਵੱਡਾ ਸਟੇਡੀਅਮ ਹੈ। ਬਾਕੀ ਕਹਿੰਦੇ ਹੁੰਦੇ ਆ ਜਦੋਂ ਆਪਾਂ ਪਾਸੇ ਵੀ ਭੱਜਣਾ ਆਪਦੇ ਪਿੰਡ ਦੇ ਵਿੱਚ ਹੀ ਕਰਵਾਈਏ ਤਾਂ ਹੋਰ ਨੇੜੇ ਤੇੜੇ ਦੇ 10 ਪਿੰਡਾਂ ਦੇ ਹੋਰ ਬੱਚੇ ਆ ਕੇ ਦੇਖਣਗੇ। ਤਾਂ ਕੁਝ ਵੀ ਹੈ, ਜੇ ਆਪਾਂ ਚੀਜ਼ ਜਿੱਦ ਦੀ ਦਿਖਾਵਾਂਗੇ, ਬਰੀਡ ਦਿਖਾਵਾਂਗੇ। ਪਹਿਲਾਂ ਖੁਦ ਅਸੀਂ ਕਹਿ ਸਕਦੇ ਹਾਂ, ਮੇਲਿਆਂ ਤੋਂ ਪਹਿਲਾਂ ਅਸੀਂ ਵੀ ਐਂ ਲੱਗਦਾ ਹੁੰਦਾ ਸੀ ਸਾਨੂੰ ਵੀ ਬੱਕਰੀ ਆਮ ਹੀ ਆ, ਬਸ ਵੱਢਣ ਦੇ ਕੰਮ ਹੀ ਆਉਂਦੀ ਹੈ। ਤੇ ਅੱਜ ਬਾਈ ਬਲਦੇਵ ਵਰਗਿਆਂ ਦੇ, ਕਾਲੇ ਵਰਗਿਆਂ ਦੇ ਜਦੋਂ ਫਾਰਮ ਤੇ ਜਾਂਦੇ ਆ, ਉਦੋਂ ਸਾਨੂੰ ਕਦੇ ਇਹਨਾਂ ਨੂੰ ਵੀ ਕਹੀਦਾ ਵੀ ਯਾਰ ਇੱਕ ਅੱਧੀ ਫਿਰ ਦਵਾਓ, ਆਪਾਂ ਵੀ ਰੱਖੀਏ ਹਨਾ। ਕਿੱਥੇ ਬੱਕਰੀ ਉਹ 10,000 ਰੁਪਏ ਵਾਲੀ ਖੇਡ ਸੀ ਤੇ ਕਿੱਥੇ ਹੁਣ ਲੱਖਾਂ 'ਚ ਪਹੁੰਚ ਗਈ। ਬਸ ਇਹ ਸਾਰਾ ਬਰੀਡ ਦਾ ਹੀ ਹੈ। ਤੇ ਬਰੀਡ ਕਿੱਥੋਂ ਤਿਆਰ ਹੋਣੀ ਆ? ਬਰੀਡ ਮੇਲਿਆਂ ਦੇ ਨਾਲ ਤਿਆਰ ਹੋਣੀ ਹੈ। ਮੇਲੇ ਕਿਵੇਂ ਲੱਗਣਗੇ? ਮੇਲੇ ਤੁਹਾਡੀ ਸਪੋਰਟ ਨਾਲ ਲੱਗਣਗੇ। ਜੇ ਤੁਸੀਂ ਸਪੋਰਟ ਦਿੰਦੇ ਰਹੇ ਤਾਂ ਆਉਣ ਵਾਲੇ, ਬਸ ਇਹ ਚੀਜ਼ ਆਪਾਂ ਇੱਕ ਚੀਜ਼ ਦੇਖ ਲਿਆ ਕਰੋ। ਮੈਂ ਤਾਂ ਇਹੀ ਗੱਲ ਕਰਦਾ, ਭਾਵੇਂ ਦੀ ਮੱਝਾਂ ਦਾ ਮੇਲਾ, ਭਾਵੇਂ ਦੀ ਗਾਵਾਂ ਦਾ ਤੇ ਭਾਵੇਂ ਦੀ ਕੋਈ ਬੱਕਰੀਆਂ ਦਾ ਮੇਲਾ, ਜੇ ਤੁਸੀਂ ਅੱਜ ਸਪੋਰਟ ਦੇਵੋਗੇ ਨਾ, ਤੁਹਾਡੇ ਜਵਾਕ ਫੇਰ ਹੀ ਉਹੀ ਕੰਮਾਂ ਨੂੰ ਨਿਕਲਣਗੇ। ਹਾਂ, ਜੇ ਆਪਾਂ ਘਰੇ ਬੈਠੇ ਕਹਾਂਗੇ ਵੀ ਯਾਰ ਉਹ ਵੀ ਕਰਵਾ ਦੇਣ, ਉਹ ਵੀ ਕਰਵਾ ਦੇਣ, ਠੀਕ ਹੈ, ਵਧੀਆ ਕੰਮ ਹੈ, ਜਵਾਕ ਲੱਗਦੇ ਆ, ਨਹੀਂ। ਜਿੰਨਾ ਟਾਈਮ ਤੁਹਾਡੀ ਸਪੋਰਟ ਜ਼ਿਆਦਾ ਮਿਲਦੀ ਰਹਿਣੀ ਹੈ। ਇਹ ਪਿੰਡ ਪਿੰਡ ਦੇਖੋ, ਪਹਿਲਾਂ ਟਾਮਾ ਟੱਲਾ ਮੇਲਾ ਹੁੰਦਾ ਸੀ ਤਾਂ ਆਪਾਂ ਨੂੰ ਬਰੀਡ ਦੇਖਣ ਨੂੰ ਵੀ ਟਾਮੀ ਟੱਲੀ ਮਿਲਦੀ ਨਾਮੀ ਬੰਦਿਆਂ ਦੇ ਘਰੇ। ਵੀ ਆਪਾਂ ਕਹਿੰਦੇ ਨੇ ਵੀ ਯਾਰ ਜਾਵੜੋ ਪੰਜਾਬ 'ਚ ਦੋ ਕੁ ਬੰਦੇ ਹੈਗੇ ਆ, ਆਹ ਬਰੀਡ ਉਹਦੇ ਘਰੇ ਆ, ਮੱਝਾਂ ਦੀ ਇਹਦੇ ਘਰੇ ਆ, ਗਾਵਾਂ ਦੀ ਇਹਦੇ ਘਰੇ ਆ, ਜਾਵੜੋ। ਤੇ ਅੱਜ ਦੇਖਣ ਨੂੰ 4 ਕੁ ਸਾਲਾਂ ਦੇ ਵਿੱਚ ਇੰਨੀ ਕੁ ਜ਼ਿਆਦਾ ਇੱਕ ਲਹਿਰ ਕਹਿ ਸਕਦੇ ਆ ਉੱਠੀ ਆ, ਜਿਹੜੀ ਨਵੀਂ ਪੀੜ੍ਹੀ ਆ, ਜਿਹੜੇ ਦੇ ਹਰ ਇੱਕ ਦੇ ਕਰੇਜ, ਪਹਿਲਾਂ ਹਰ ਇੱਕ ਦਾ ਬਾਹਰ ਦਾ ਹੀ ਹੁੰਦਾ ਸੀ, ਬਸ ਇੱਕ ਸੁਪਨੇ ਵੀ ਯਾਰ ਆਪਾਂ ਇੱਧਰ ਨਹੀਂ ਕੰਮ ਕਰਨਾ, ਬਾਹਰ ਦਾ, ਕਿਉਂਕਿ ਉਹਨਾਂ ਨੂੰ ਕੰਮ ਦਾ ਸੱਚਮੁੱਚ ਆਈਡੀਆ ਨਹੀਂ ਸੀਗਾ। ਹਰ ਜਵਾਕ ਕੀ ਭਾਲਦਾ ਵੀ ਯਾਰ ਮੈਂ ਮਾਂ ਪਿਓ ਤੇ ਬੋਝ ਨਾ ਬਣਾ, ਹਰ ਵਕਤ ਆਪਾਂ ਉਹਨਾਂ ਤੋਂ ਪੈਸੇ ਮੰਗਣੇ ਹਨ, ਕਿੱਥੇ ਆਪਾਂ ਆਪਦੇ ਪੈਸੇ ਕਮਾਈਏ, ਆਪਦੇ ਹਿਸਾਬ ਦੇ ਨਾਲ ਆਪਾਂ ਆਪਦੇ ਸ਼ੌਂਕ ਵੀ ਪੂਰੇ ਕਰੀਏ ਤੇ ਘਰ ਵੀ ਚਲਾਈਏ। ਤੇ ਉਹਨਾਂ ਨੂੰ ਆਈਡੀਆ ਕੋਈ ਨਹੀਂ ਸੀਗਾ ਵੀ ਅਸੀਂ ਪੈਸੇ ਕਿੱਥੋਂ ਬਣਾ ਸਕਦੇ ਹਾਂ। ਉਹਦੇ ਲਈ ਸਭ ਤੋਂ ਵਧੀਆ ਮਜ਼ਬੂਤ ਆਈਡੀਆ ਇਹੀ ਹੈ, ਗੋਟ ਫਾਰਮ ਕਰੋ, ਮੱਝਾਂ ਦੇ ਫਾਰਮ ਕਰੋ, ਠੀਕ ਹੈ ਜੀ। ਦੁੱਧ ਦੀ ਵਿਕਰੀ ਤੇ ਜਿਹੜੀ ਸ਼ਾਮ ਦਾ ਡੇਲੀ ਪੈਸਾ ਹੈਗੀ ਹੈਗਾ, ਤੇ ਬਾਕੀ ਬਰੀਡਿੰਗ ਹੈ, ਜਿੰਨੀ ਸੋਹਣੀ ਕਰ ਲਓਗੇ, ਜਿੰਨੇ ਤਗੜੇ ਪਾਲ ਲਓਗੇ, ਭਾਵੇਂ ਦੀ ਮੀਟ ਦੇ ਪਰਪਸ ਨੂੰ ਹੀ ਆਪਾਂ ਕੰਮ ਕਰੀਏ, ਪਰ ਉਹ ਵੀ ਉਹਨਾਂ ਨੂੰ ਚੰਗੇ ਜੇ ਪਾਲਾਂਗੇ ਤਾਂ ਉਹ ਕੰਮ ਅੱਗੇ ਵਾਲਾ ਗਿਆ 10-15 ਹਜ਼ਾਰ ਵਾਲਾ ਫਿਰ ਵੀ 50-50 ਲੱਖ ਲੱਖ ਰੁਪਏ ਦੇ ਆਪਾਂ ਆਮ ਹੀ ਜਿਹੜੇ ਸੌਦੇ ਆ ਹੁੰਦੇ ਦੇਖਦੇ ਆ। ਭਾਵੇਂ ਦੀ ਉਹ ਮੀਟ ਵਾਲੇ ਬੰਦੇ ਮਤਲਬ ਸ਼ੌਂਕ ਨਾਲ ਕੋਈ ਕੁਰਬਾਨੀ ਦੇਣ ਨੂੰ ਲੈ ਕੇ ਜਾਂਦਾ ਬੱਕਰਿਆਂ ਨੂੰ ਵੀ। ਇਸੇ ਕਰਕੇ ਆ ਵੀ ਤੁਸੀਂ ਸਾਰੇ ਜਾਣੇ 9 ਮਾਰਚ ਨੂੰ ਮਾਣੂੰਕੇ ਸੰਧੂ ਪਹੁੰਚੋ ਮੇਲੇ ਤੇ, ਮੇਲਾ ਆ ਕੇ ਦੇਖੋਗੇ, ਵਧੀਆ ਚੰਗੇ ਡਾਕਟਰ ਆਉਣਗੇ, ਹਰ ਚੀਜ਼ ਸਿੱਖਣ ਨੂੰ ਮਿਲੂ, ਚੰਗੇ ਬਰੀਡਰ ਆਉਣਗੇ। ਸਭ ਤੋਂ ਚੰਗੇ ਕਹਿ ਸਕਦੇ ਆ ਅੱਜ ਤੱਕ ਦੇ ਜਿਹੜੇ ਪਸ਼ੂ ਪਾਲਕ ਹੈ, ਬੱਕਰੀ ਪਾਲਕ ਹੈ, ਇਸ ਮੇਲੇ ਦੇ ਉੱਤੇ ਆਪਦੇ ਬੱਕਰੀਆਂ ਬੱਕਰੇ ਲੈ ਕੇ ਆਉਣਗੇ, ਇੱਥੇ ਤੁਹਾਨੂੰ ਸਾਰਾ ਕੁਝ ਦੇਖਣ ਨੂੰ ਮਿਲੂ। ਤੇ 9 ਮਾਰਚ ਨੂੰ ਜ਼ਰੂਰ ਪਹੁੰਚੋ, ਸਾਰਿਆਂ ਨੂੰ ਖੁੱਲਾ ਸੱਦਾ ਵੀਰੇ। ਤੇ ਮਿਲਦੇ ਹਾਂ ਆਪਾਂ 9 ਤਰੀਕ ਨੂੰ। ਤੇ ਇਦੂੰ ਬਾਅਦ ਤਾਂ ਕਹਿੰਦੇ ਦਾ ਤਿਆਰੀਆਂ ਚੱਲਦੀਆਂ। ਜੇ ਕੋਈ ਸੁਝਾਅ ਤੁਹਾਡਾ ਵੀ ਹੋਇਆ ਤੁਸੀਂ ਕਮੈਂਟ ਦੇ ਵਿੱਚ ਤੇ ਜ਼ਰੂਰ ਤੁਸੀਂ ਕਮੈਂਟ ਕਰਕੇ ਦੱਸਿਓ, ਤੇ ਉਹ ਬਲਦੇਵ ਬਾਈ ਦੀ ਡਿਊਟੀ ਜ਼ਰੂਰ ਲਾਵਾਂਗੇ ਵੀ ਜਿੰਨੇ ਕੁ ਸੁਝਾਅ ਆਉਣਗੇ ਤੁਸੀਂ ਮਾੜੇ ਜਿਹੇ ਕਮੈਂਟ ਵੀ ਚੈੱਕ ਕਰ ਲਿਓ, ਤਾਂ ਉਸ ਹਿਸਾਬ ਨਾਲ ਆ। ਬਾਕੀ ਜਿਵੇਂ ਦੱਸਿਆ ਸੀ ਬਾਈ ਨੇ ਵੀ ਚੈਂਪੀਅਨ ਤੋਂ ਲਾ ਕੇ ਜਿਹੜੀਆਂ ਚੀਜ਼ਾਂ ਬੱਕਰੀਆਂ 'ਚ ਹੋਈਆਂ ਨਹੀਂ, ਅੱਜ ਮੰਨ ਲਓ ਉਹੀ ਇਨਾਮ ਹੀ ਉਹਨਾਂ ਨੂੰ ਹਜ਼ਾਰਾਂ ਦੇ ਮਿਲਣ ਲੱਗ ਗਏ ਬਾਈ। ਕਿੱਥੇ ਚੈਂਪੀਅਨ ਬਣਨਾ, ਕਿੱਥੇ ਦੇਖੋ ਅੱਜ ਤੱਕ ਬਿਊਟੀ ਕੰਪੀਟੀਸ਼ਨ 'ਚ ਮੱਝ ਨੂੰ ਵੀ 11,000 ਇਨਾਮ ਹੈ ਤੇ ਬੱਕਰੀ ਨੂੰ ਆਪਾਂ 11,000 ਦਿੱਤਾ ਸੀ, ਤੇ ਇੱਥੇ ਬਲਦੇਵ ਬਾਈ ਵਰਗੇ ਕਹਿੰਦੇ 2000 ਹੋਰ ਵਧਾ ਦੇਣਾ, 13 ਹੀ ਕਰ ਦੇਣਾ। ਦੇਖੋ ਇਹ ਮਾਣ ਵਾਲੀ ਗੱਲ ਹੈ ਵੀ ਹਰ ਵਾਰੀ ਵੱਡੇ ਵੱਡੇ ਪ੍ਰਾਈਜ਼ ਮਤਲਬ ਵੱਧਦੇ ਤੁਰੇ ਜਾਂਦੇ ਆ, ਕਿ ਕਿਹਦੀ ਖਾਤਰ? ਤੁਹਾਡੀ ਖਾਤਰ ਵੀ ਤੁਸੀਂ ਨਾਲ ਆਪ ਤਾਂ ਆਉਣੀ ਆ, ਨਾਲ ਬੱਚਿਆਂ ਨੂੰ ਲਾਜ਼ਮੀ ਲੈ ਕੇ ਆਉਣਾ, ਠੀਕ ਹੈ। 12 ਸਾਲਾਂ ਤੋਂ ਉੱਪਰ ਵਾਲਾ ਜਿਹੜਾ ਬੱਚਾ ਜਿਹੜਾ ਤੁਸੀਂ ਮੇਲਿਆਂ ਤੇ ਨਾਲ ਨਿਕਲਣ ਲੱਗ ਗਿਆ ਤੁਹਾਡੇ, ਉਹ ਯਕੀਨਨ ਹੀ ਆ ਗਲਤ ਬੰਦਿਆਂ 'ਚ ਨਹੀਂ ਰਲੂਗਾ ਤੇ ਉਹ ਤੁਹਾਡੇ ਨਾਲ ਹੀ ਮੋਢੇ ਨਾਲ ਮੋਢਾ ਜੋੜ ਕੇ ਕੰਮ ਕਰਵਾਊ। ਇਸ ਕਰਕੇ ਆ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਵੀ ਆਪਦੇ ਬੱਚਿਆਂ ਨੂੰ ਵੀ 9 ਤਰੀਕ ਨੂੰ ਜ਼ਰੂਰ ਮੇਲੇ ਤੇ ਲੈ ਕੇ ਪਹੁੰਚਣਾ ਤੁਸੀਂ। ਧੰਨਵਾਦ ਜੀ।
ਯਾਰ ਮੇਰੀ ਬੜੇ ਚਿਰ ਦੀ ਰੀਝ ਸੀ ਬੱਕਰੀ ਰੱਖਾਂ, ਪਰ ਸ਼ਰਮ ਦੇ ਮਾਰੇ ਨੇ ਨਹੀਂ ਰੱਖੀ ਵੀ ਲੋਕ ਕੀ ਕਹਿਣਗੇ ਬੱਕਰੀ ਰੱਖੀ ਆ।
ਉਹ ਕੈਨੇਡਾ ਗਏ ਨੇ, ਕਹਿੰਦੇ ਜਦੋਂ ਹੀ ਮੈਂ ਕੈਨੇਡਾ ਤੋਂ ਵਾਪਸ ਆਇਆ ਤਾਂ ਮੈਨੂੰ ਦੋ ਬੱਕਰੀਆਂ ਦਵਾਈਂ। ਤਾਂ ਇਸੇ ਤਰ੍ਹਾਂ ਹੀ ਸੀਨੀਅਰ PPS ਅਫਸਰ ਆ ਕੇ ਗਏ ਨੇ, ਥੋੜ੍ਹੇ ਦਿਨ ਪਹਿਲਾਂ ਵਿਜ਼ਿਟ ਕਰਕੇ ਗਏ ਨੇ, ਉਹਨਾਂ ਦਾ ਵੀ ਫਾਰਮ ਬਣਾਉਣ ਦਾ ਇਰਾਦਾ ਹੈਗਾ। ਸੋ ਪੜ੍ਹਿਆ ਲਿਖਿਆ ਵਰਗ ਆਉਣ ਲੱਗਿਆ, ਪਰ ਇਹਦੇ ਨਾਲ ਸਾਨੂੰ ਪ੍ਰੋਸੈਸਿੰਗ ਕਰਨੀ ਪਊ। ਯੂਨੀਵਰਸਿਟੀ ਦਾ ਜੋ ਲੇਟੈਸਟ ਮੇਲਾ ਲੰਘਿਆ, ਅਸੀਂ ਉੱਥੇ ਖੋਏ ਦੀਆਂ ਪਿੰਨੀਆਂ ਤਿਆਰ ਕੀਤੀਆਂ ਬੱਕਰੀ ਦੇ ਦੁੱਧ ਤੋਂ ਤੇ ਬਰਫੀ ਤਿਆਰ ਕਰਕੇ ਲੈ ਕੇ ਗਏ। ਅਸੀਂ ਜਿੰਨਾ ਕੁਝ ਤਿਆਰ ਕਰਕੇ ਲੈ ਕੇ ਗਏ ਸੀ, 2 ਘੰਟਿਆਂ 'ਚ ਸੇਲ ਹੋ ਗਿਆ ਤੇ ਯੂਨੀਵਰਸਿਟੀ ਤੋਂ ਸਾਨੂੰ ਹਜੇ ਫੋਨ ਆਉਂਦੇ ਨੇ ਕਿ ਹੁਣ ਦੁਬਾਰਾ ਤੁਸੀਂ ਕਦੋਂ ਤਿਆਰ ਕਰੋਗੇ। ਸੋ ਸਾਨੂੰ ਪ੍ਰੋਸੈਸਿੰਗ ਦੇ ਖੇਤਰ 'ਚ ਜਾਣਾ ਪਊਗਾ। ਸਾਰੇ ਰਲ ਮਿਲ ਕੇ ਇਸ ਤਰ੍ਹਾਂ ਦੇ ਕੰਮ ਸ਼ੁਰੂ ਕਰੋ। ਜਦੋਂ ਅਸੀਂ ਪ੍ਰੋਸੈਸਿੰਗ ਦਾ ਕੰਮ ਆਪ ਕਰਾਂਗੇ ਤੇ ਕਾਮਯਾਬੀ ਫਿਰ ਦੂਰ ਨਹੀਂ ਹੈ। ਸੋ ਆਉਣ ਵਾਲੀ 9 ਮਾਰਚ ਨੂੰ ਸਾਰਿਆਂ ਨੂੰ ਬੇਨਤੀ ਹੈ ਕਿ ਹੁੰਮ ਹੁਮਾ ਕੇ ਪਹੁੰਚੋ। 10 ਵਜੇ ਤੱਕ ਅਸੀਂ ਐਂਟਰੀਆਂ ਕਰਾਂਗੇ ਜੀ। ਮੇਰੇ ਬੱਕਰੀ ਪਾਲਕ ਵੀਰ ਨੇ ਜਿਹੜੇ, ਇਹਨਾਂ ਨੂੰ ਬੜੀ ਆਦਤ ਹੈ ਕਿ 2-2 ਵਜੇ ਤੱਕ ਆਉਂਦੇ ਨੇ। ਫਿਰ ਅਸੀਂ ਮਾਫੀ ਚਾਹਾਂਗੇ, 10 ਵਜੇ ਤੋਂ ਬਾਅਦ ਅਸੀਂ ਕਿਸੇ ਨੂੰ ਐਂਟਰ ਨਹੀਂ ਕਰ ਸਕਾਂਗੇ। 10 ਵਜੇ ਤੱਕ ਐਂਟਰੀਆਂ ਹੋਣਗੀਆਂ, ਅਸੀਂ ਟਾਈਮ ਸਿਰ ਮੁਕਾਬਲੇ ਚਲਾ ਕੇ ਤੇ ਟਾਈਮ ਸਿਰ ਨਿਬੇੜਨ ਦੀ ਕੋਸ਼ਿਸ਼ ਕਰਾਂਗੇ। ਦੋ ਸ਼ਬਦ ਕੰਗ ਸਾਹਿਬ, ਕੰਗ ਗੋਟ ਫਾਰਮ ਪਟਿਆਲਾ ਤੋਂ। ਲੱਗੇ।
ਬਾਈ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਸਨੀ ਕੰਗ, ਕੰਗ ਗੋਟ ਫਾਰਮ ਤੋਂ। ਪਹਿਲਾਂ ਮੈਂ ਬਾਈ ਬਲਦੇਵ ਨੂੰ, ਕਾਲੇ ਵੀਰ ਨੂੰ, ਹਰਪ੍ਰੀਤ ਬਾਈ ਨੂੰ ਮੁਬਾਰਕਾਂ ਦੇਣੀਆਂ ਚਾਹੁੰਦਾ, ਜਿਨ੍ਹਾਂ ਨੇ ਐਡਾ ਵੱਡਾ ਕਦਮ ਚੱਕਿਆ। ਦੇਖੋ ਬਾਈ, ਬਹੁਤ ਵੱਡੀ ਗੱਲ ਹੈ। ਅਸੀਂ ਵੀ ਬੱਕਰੀਆਂ ਰੱਖੀਆਂ, ਤੁਸੀਂ ਵੀ ਬੱਕਰੀਆਂ ਰੱਖੀਆਂ, ਬਹੁਤ ਵੀਰਾਂ ਨੇ ਬੱਕਰੀਆਂ ਰੱਖੀਆਂ। ਪਿਛਲੇ ਜਿਹੜੇ ਬਾਈ ਨੇ ਦੱਸਿਆ, 3-4 ਸਾਲ 'ਚ ਇੱਕ ਰੈਵੋਲੂਸ਼ਨ ਆਈ ਹੈ ਪੰਜਾਬ ਦੇ ਵਿੱਚ ਕਿ ਬੱਕਰੀਆਂ ਦੀ। ਜਿਹੜਾ ਆਹ ਕਦਮ ਚੱਕਣਾ ਬਹੁਤ ਹੀ ਜ਼ਰੂਰੀ ਸੀਗਾ। ਜਿਵੇਂ ਬਾਈ ਪ੍ਰੋਸੈਸਿੰਗ ਦੀ ਗੱਲ ਕਰ ਰਹੇ ਨੇ ਵੀ ਪ੍ਰੋਸੈਸਿੰਗ ਤੇ ਦੇਖੋ, ਜਿਹੜੇ ਮਰਜ਼ੀ ਮਾਹਰ ਨੂੰ ਪੁੱਛ ਲਓ, ਚਾਹੇ ਆਪਾਂ ਖੇਤੀਬਾੜੀ ਕਰ ਰਹੇ ਹਾਂ, ਚਾਹੇ ਆਪਾਂ ਮੱਝਾਂ ਗਾਵਾਂ ਦਾ ਕਰ ਰਹੇ ਹਾਂ, ਚਾਹੇ ਬੱਕਰੀਆਂ ਦਾ ਕੰਮ ਕਰ ਰਹੇ ਹਾਂ, ਜਿੰਨਾ ਚਿਰ ਤੁਹਾਡਾ ਪ੍ਰੋਡਕਟ ਤੁਹਾਡੇ ਘਰ ਬਣ ਕੇ ਅਸਲੀ ਕੰਜ਼ਿਊਮਰ ਕੋਲ ਨਹੀਂ ਜਾਂਦਾ, ਓਨਾ ਚਿਰ ਤੁਸੀਂ ਕਾਮਯਾਬ ਨਹੀਂ ਹੋ ਸਕਦੇ। ਇਸ ਲਈ ਯੂਨੀਵਰਸਿਟੀ, ਗਡਵਾਸੂ ਯੂਨੀਵਰਸਿਟੀ ਤੋਂ ਬਹੁਤ ਜ਼ੋਰ ਲੱਗਿਆ ਉਹਨਾਂ ਦਾ ਕਿ ਇਸ ਨੂੰ ਆਪਾਂ ਪ੍ਰੋਸੈਸਿੰਗ ਵਾਲੇ ਪਾਸੇ ਆਈਏ। ਆਪਾਂ ਉਸ ਟੌਪਿਕ ਨੂੰ ਲੰਬਾ ਨਹੀਂ ਲੈਂਦੇ, ਮੈਂ ਮੇਲੇ ਦੀ ਗੱਲ ਕਰਦੇ ਆਂ। ਦੇਖੋ, ਮੈਂ ਇਹ ਨਹੀਂ ਕਹਿੰਦਾ ਵੀ ਮੇਲਾ ਸਿਰਫ ਉਹੀ ਆਉਣ ਜਿਨ੍ਹਾਂ ਨੇ ਬੱਕਰੀਆਂ ਰੱਖੀਆਂ ਨੇ ਜਾਂ ਜਿਨ੍ਹਾਂ ਨੇ ਕੰਪੀਟੀਸ਼ਨ 'ਚ ਭਾਗ ਲੈਣਾ ਹੈਗਾ। ਤੁਹਾਨੂੰ ਸਿੱਖਣ ਨੂੰ ਬਹੁਤ ਕੁਝ ਮਿਲਦਾ ਹੈ। ਜਿਹੜੇ ਮੇਰੇ ਵੀਰ ਅਜੇ ਸੋਚ ਰਹੇ ਨੇ ਕਿ ਅਸੀਂ ਬੱਕਰੀ ਪਾਲਣ ਆਉਂਦੇ ਟਾਈਮ 'ਚ ਕਰਨਾ ਹੈ, ਉਹਨਾਂ ਲਈ ਤਾਂ ਬਹੁਤ ਜ਼ਰੂਰੀ ਹੈ ਕਿ ਉਹ ਆ ਕੇ ਮੇਲੇ ਤੇ ਦੇਖਣ, ਨਸਲ ਪਛਾਣਨ ਵੀ ਕੀ ਨਸਲ ਹੁੰਦੀ ਹੈ, ਇਹਦੇ ਵਿੱਚ ਕਿਹੜੇ-ਕਿਹੜੇ ਬੰਦੇ ਕੰਮ ਕਰ ਰਹੇ ਨੇ, ਕੀ ਕੀ ਕੰਮ ਹੋ ਸਕਦਾ ਹੈ, ਉਹ ਬਹੁਤ ਜ਼ਰੂਰੀ ਹੈ। ਤੇ ਦੂਜੀ ਗੱਲ, ਜਿਹੜੇ ਮੇਰੇ ਵੀਰਾਂ ਨੇ ਬੱਕਰੀਆਂ ਰੱਖੀਆਂ ਨੇ, ਮੈਂ ਬੇਨਤੀ ਕਰੂੰਗਾ ਪਰਸਨਲੀ, ਚਾਹੇ ਤੁਹਾਡਾ ਜਾਨਵਰ ਜਿੱਤਣ ਜੋਗਾ ਹੈ ਜਾਂ ਨਹੀਂ ਹੈ, ਕੰਪੀਟ ਕਰਨਾ ਹੀ ਬਹੁਤ ਵੱਡੀ ਗੱਲ ਹੈ। ਆਪਣੇ ਜਾਨਵਰ ਨੂੰ ਰਿੰਗ ਦੇ ਵਿੱਚ ਲਿਆਉਣਾ ਹੀ ਤੁਹਾਡੀ ਜਿੱਤ ਹੈ। ਜ਼ਰੂਰ ਲੈ ਕੇ ਆਓ, ਉੱਥੋਂ ਤੁਸੀਂ ਸਿੱਖੋਗੇ ਕਿ ਅਗਲੇ ਮੇਲੇ 'ਚ ਉਹ ਬੱਕਰਾ ਜਾਂ ਬੱਕਰੀ ਕਿਵੇਂ ਤਿਆਰ ਕਰਨੀ ਹੈ ਤੇ ਕਿਵੇਂ ਤੁਸੀਂ ਪ੍ਰਾਈਜ਼ ਲੈ ਕੇ ਜਾਣਾ ਹੈ। ਮੈਂ ਤਾਂ ਬਾਈਆਂ ਨੂੰ ਵਧਾਈ ਦਊਂਗਾ, ਸਾਡੇ ਲਈ ਜੋ ਵੀ ਸੇਵਾ ਹੋਈ, ਅਸੀਂ ਬਾਈ ਤੁਹਾਡੇ ਨਾਲ ਖੜ੍ਹੇ ਹਾਂ।
ਤੇ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਇੰਨਾ ਇੱਜ਼ਤ ਮਾਨ ਦੇਣ ਲਈ। ਤੇ ਮੈਂ ਸਾਰੇ ਵੀਰਾਂ ਨੂੰ ਬੇਨਤੀ ਕਰੂੰਗਾ ਕਿ ਜਰੂਰ ਆਓ, ਜਰੂਰ ਤੋਂ ਜਰੂਰ, ਤੇ ਤੁਹਾਨੂੰ ਉੱਥੇ ਮਿਲਾਂਗੇ ਮੇਲੇ 'ਚ ਆਪਾਂ। ਸਤਿ ਸ਼੍ਰੀ ਅਕਾਲ ਜੀ।
ਬਾਕੀ ਚੈਨਲਾਂ ਤੇ ਨਵੇਂ ਬੱਚਿਆਂ ਨੂੰ ਵੀ ਇਹ ਵੀ ਹਿਸਟਰੀਆਂ ਦੱਸਿਆ ਕਰੋ। ਅੱਜ ਤੱਕ ਜਿੰਨੀ ਕੁ ਅਸੀਂ ਰਿਸਰਚ ਵੀ ਜੇ ਹੁੰਦੇ, ਮਤਲਬ ਸੋਕੇ ਤੋਂ ਲਾ ਕੇ ਸੇਮ ਤੱਕ ਆਉਣ ਵਾਲੇ ਤੱਕ ਹੈ, ਜਿਹੜੇ ਲੋਕ ਪਹਿਲਾਂ ਭੇਡਾਂ ਬੱਕਰੀਆਂ ਨੂੰ ਰਿਸ਼ਤਾ ਨਹੀਂ ਕਰਦੇ ਹੁੰਦੇ ਸੀਗੇ ਜੀ ਬਾਈ, ਤੇ ਮੱਝਾਂ ਵਾਲਿਆਂ ਨੂੰ ਮੰਨ ਲਓ ਇਹ ਡੰਗਰ ਹੀ ਮੰਨਦੇ ਹੁੰਦੇ ਸੀ ਵੀ ਡੰਗਰਾਂ ਹੀ ਡੰਗਰ ਹੋਣਾ। ਤੇ ਅੱਜ ਮੰਨ ਲਓ ਪੁਰਾਣੀ ਹਿਸਟਰੀ ਕੱਢ ਲਓ, ਜਿਨ੍ਹਾਂ ਕੋਲੇ ਭੇਡਾਂ ਰੱਖੀਆਂ, ਬੱਕਰੀਆਂ ਰੱਖੀਆਂ, ਮੱਝਾਂ ਰੱਖੀਆਂ, ਉਹਨਾਂ ਦੀ ਪੁਰਾਣੇ ਸਮਿਆਂ ਦੇ ਵਿੱਚ ਕਿੱਲਿਆਂ ਦੀ ਹਿਸਟਰੀ ਕੱਢ ਲਓ, 2-2 ਕਿੱਲਿਆਂ ਤੋਂ 48-48 ਕਿੱਲੇ ਪੈਦਾ ਕੀਤੇ ਬਣਾਏ ਉਹਨਾਂ ਨੇ, ਠੀਕ ਹੈ, 10-10 ਕਿੱਲਿਆਂ ਤੋਂ 50-50 ਕਿੱਲੇ ਬਣਾਏ ਆ। ਸਿਰਫ ਉਹਨਾਂ ਨੇ ਜ਼ਿਆਦਾ ਪ੍ਰਾਪਰਟੀ ਬਣਾਈ ਹੈ, ਜਾਂ ਤਾਂ ਖੁੱਲੀਆਂ ਜ਼ਮੀਨਾਂ ਨੇ ਬਣਾਈ ਹੈ ਤੇ ਜਾਂ ਕਿਸੇ ਦਾ ਬਿਜ਼ਨਸ ਹੋਵੇ, ਉਹਨਾਂ ਨੂੰ ਛੱਡੋ। ਪਰ ਜਿਹੜੇ ਦੂਜੇ ਆਮ ਆਪਾਂ ਪਿੰਡਾਂ ਦੇ ਵਿੱਚ ਰਹਿ ਕੇ ਜਿੰਨੇ ਜ਼ਮੀਨਾਂ ਵਾਹੁੰਦੇ ਸੀਗੇ, ਭਾਵੇਂ 10 ਕਿੱਲੇ ਆ, 20 ਕਿੱਲੇ ਆ, ਉਹਨਾਂ ਕੋਲੇ ਉਹ ਜ਼ਮੀਨਾਂ ਘਟੀਆਂ, ਵੰਡੀਆਂ ਪੈ ਗਏ ਵੀ ਦੋ ਭਰਾ ਹੋ ਗਏ ਘਟ ਗਈ, ਦੋ ਹੋ ਗਏ ਘਟ ਗਈ। ਪਰ ਜਿਨ੍ਹਾਂ ਦੇ ਕੋਲੇ ਇਹ ਐਨੀਮਲ ਰੱਖੇ ਹੋਏ ਸੀ, ਬੱਕਰੀਆਂ, ਭੇਡਾਂ, ਮੱਝਾਂ, ਕਿਉਂਕਿ ਪਹਿਲਾਂ ਵਾਲੇ ਸਮੇਂ ਤਾਂ ਗਾਂ ਵੀ ਹੈ ਨਹੀਂ ਸੀ, ਦੇਸੀ ਗਾਂ ਟਾਵੀਂ ਟੱਲੀ ਹੁੰਦੀ ਸੀ, ਉਹਨਾਂ ਦੀ ਅੱਜ ਹਿਸਟਰੀ ਕੱਢ ਕੇ ਦੇਖ ਲਓ ਤੇ ਬਾਈ ਉਹੀ ਅੱਜ ਕਰੋੜਾਂ ਦੇ ਵਿੱਚ ਖੇਡਦੇ ਆ ਤੇ ਵੱਡੇ ਵੱਡੇ ਫਾਰਮ ਤੱਕ। ਤੇ ਮੈਂ ਹੁਣ ਇੱਕ ਪ੍ਰੋਗਰਾਮ ਵੀ ਇਹ ਵਿੱਢੂੰਗਾ, ਠੀਕ ਹੈ, ਮੈਂ ਚੜ੍ਹਤ ਪੰਜਾਬ ਵਾਲਾ ਪ੍ਰੋਗਰਾਮ ਹੀ ਰੱਖਿਆ, ਠੀਕ ਹੈ, ਥੋੜਾ ਜਿਹਾ ਰਜਿਸਟਰ ਵੀ ਕਰਵਾਇਆ ਵੀ ਚੱਲ ਉਹਦੇ ਨਾਲ ਕੋਈ ਹੋਰ ਨਾ ਪਹਿਲਾਂ ਕਾਪੀ ਮਾਰੇ। ਤਾਂ ਉਹਦੇ ਵਿੱਚ ਚੜ੍ਹਤ ਪੰਜਾਬ ਦੇ ਵਿੱਚ ਉਵੇਂ ਰੱਖਾਂਗੇ, ਜਿਵੇਂ ਬਲਦੇਵ ਬਾਈ ਵਰਗੇ, ਕਾਲੇ ਵਰਗੇ ਕਿਵੇਂ ਤਰੱਕੀਆਂ ਕੀਤੀਆਂ, ਕਿੱਥੋਂ ਉਹਨਾਂ ਬਾਹਰੋਂ ਵੀ ਵੱਡੇ ਵੱਡੇ ਇਹਨਾਂ ਦੇ ਬਿਜ਼ਨਸ ਸੀ, ਉਧਰ ਵੀ ਸਾਂਭ ਸਕਦੇ ਸੀ, ਇੱਧਰ ਆਉਣ ਦੀ ਇਹਨਾਂ ਨੂੰ ਲੋੜ ਨਹੀਂ ਸੀਗੀ। ਤਾਂ ਕਿੱਥੇ ਫੇਰ ਵੀ ਆ ਕੇ ਆਪਦੀ ਮਿੱਟੀ ਦੇ ਨਾਲ ਜੁੜੇ, ਜੁੜ ਕੇ ਵੱਡੇ ਵੱਡੇ ਫਾਰਮ ਪਾਏ। ਜਿਵੇਂ ਬਾਈ ਨੇ ਦੱਸਿਆ ਵੀ ਰੋਜ਼ ਕੋਈ ਨਾ ਕੋਈ ਸਰਕਾਰੀ ਅਫਸਰ ਆਉਂਦੇ ਰਹਿੰਦੇ ਆ ਫਾਰਮਾਂ ਤੇ। ਆਪ ਮਿਹਨਤ ਦੇਖੋ ਆਪਣੀ ਆਪਦੀ ਹੈ, ਖੁਸ਼ੀ ਬੜੀ ਮਿਲਦੀ ਹੈ, ਠੀਕ ਹੈ, ਵੀ ਅੱਜ ਉਹ ਵੀ ਆ ਗਿਆ, ਉਹ ਵੀ ਆ ਗਿਆ। ਦੇਖੋ ਲਿੰਕ ਆਪਾਂ ਗਲਤ ਕੰਮ ਅਸੀਂ ਨਹੀਂ ਲੈਂਦੇ, ਨਾ ਕੋਈ ਗਲਤ ਕੰਮ ਕਰਨਾ, ਪਰ ਉਹ ਮਾਣ ਵਾਲੀ ਗੱਲ ਹੁੰਦੀ ਹੈ। ਕੱਲ ਜਿਵੇਂ ਮੁੰਡੇ ਇੰਟਰਵਿਊ ਕਰਨ ਆਏ ਜੀ ਪਟਿਆਲੇ ਤੋਂ, ਉਹਨਾਂ ਦੀ ਟੀਮ ਚੱਲੀ ਵੀ, ਉਹਨਾਂ ਨੂੰ ਰਾਹ ਦੇ ਵਿੱਚ ਕਿਤੇ ਪੁੱਛ ਲਿਆ ਤੇ ਮੂਹਰੇ ਨਾਕਾ ਲੱਗਿਆ ਵਾ ਸੀ। ਉਹ ਮੁੰਡਾ ਉਹ ਕਹਿੰਦੇ ਜੀ ਅਸੀਂ ਇੰਟਰਵਿਊ ਕਰਨ ਚੱਲੇ ਆ ਇੱਧਰੋਂ। ਉਹ ਵੈਸੇ ਜਿਵੇਂ ਗੱਲ ਚੱਲਦੀ, ਕਿਹਦੀ ਚੱਲੇ ਆ? ਕਹਿੰਦੇ ਪਿੰਦੀ ਸਿੱਧੂ ਦੀ। ਕਹਿੰਦਾ ਕੋਈ ਨਾ, ਤੂੰ ਕਹਿੰਦਾ ਸਾਡਾ ਨਾਂ ਲੈ ਦੀ, ਜੇ ਕੋਈ ਪ੍ਰੋਬਲਮ ਵੀ ਆਈ ਤੁਸੀਂ ਜਾਓ ਯਾਰ, ਕਹਿੰਦਾ ਅਸੀਂ ਜਾਣਦੇ ਮੁੰਡੇ ਨੂੰ। ਉਹ ਤੋਂ ਬੜਾ ਹੌਸਲਾ ਮਿਲਦਾ। ਦੇਖੋ ਉਹ ਭਰਾ ਦਾ ਆਪਾਂ ਕੋਈ ਨਾਮ ਵੀ ਨਹੀਂ ਜਾਣਦੇ, ਜੇ ਆਪਾਂ ਚੰਗਾ ਕੰਮ ਕਰਦੇ ਸੀ ਤਾਂ ਹੀ ਉਹਨਾਂ ਨੇ ਆਖਿਆ ਵੀ ਯਾਰ ਮਾੜੇ ਬੰਦੇ ਕੋਲ ਤਾਂ ਜਾਂਦੇ ਨਹੀਂ। ਇਸ ਕਰਕੇ ਵੀ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਨਵੀਂ ਪੀੜ੍ਹੀ ਨੂੰ ਵੀ ਇਹੀ ਪ੍ਰੇਰਨਾ ਦੇਣੀ ਆ ਸਾਰਿਆਂ ਨੇ ਰਲ ਮਿਲ ਕੇ। ਜਿੰਨੇ ਵੀ ਭਰਾ ਤੁਹਾਡੇ ਕੰਟੈਕਟ 'ਚ ਬੱਕਰੀਆਂ ਲੈ ਕੇ ਆਉਣਗੇ, ਹਰ ਇੱਕ ਬੰਦੇ ਨੂੰ ਇਹ ਲਾਜ਼ਮੀ ਤੁਸੀਂ ਇੱਕ ਹੋਕਾ ਦੇਣਾ ਵੀ ਜਿੰਨੇ ਤੁਹਾਡੇ ਘਰੇ ਬੱਚੇ ਆ, ਠੀਕ ਹੈ, ਜਿਹੜੇ 10-12 ਸਾਲ ਤੋਂ ਉੱਤੇ ਆ, ਜਿਨ੍ਹਾਂ ਨੂੰ ਮਾੜੀ ਜਿਹੀ ਨੌਲੇਜ ਹੁੰਦੀ ਆ, ਪਿਆਰ ਪਊ, ਮੁਹੱਬਤ ਪਊ ਬੱਚਿਆਂ ਨਾਲ। ਤੇ ਜੇ ਉਹਦੀ ਮੁਹੱਬਤ ਜਾਨਵਰ ਨਾਲ ਪਊਗੀ, ਫੇਰ ਹੀ ਉਹ ਕੰਮ ਕਰੂ। ਭਾਵੇਂ ਦੀ ਅੱਜ ਤੁਹਾਡੇ ਕੋਲੇ ਲੱਖ ਬੱਕਰੀ ਪਾਲ ਲਓ, 50,000 ਬੱਕਰੀ ਪਾਲ ਲਓ, ਜਿਹਦੀ ਤੁਹਾਡੀ ਕਰੋੜਾਂ ਦੀ ਆਮਦਨ ਹੋਵੇ, ਪਰ ਜੇ ਤੁਹਾਡੇ ਬੱਚੇ ਨੂੰ ਸ਼ੌਂਕ ਨਹੀਂ ਨਾ ਪਿਆ, ਜਿਹਦੇ ਤੁਸੀਂ ਬੁੱਢੇ ਹੋ ਗਏ ਤਾਂ ਉਹਨੇ ਉਹਦੀ ਵੇਚਣੀਆਂ ਸਟਾਰਟ ਕਰ ਦੇਣੀਆਂ। ਹੁਣ ਆਪਾਂ ਦੇਖਦੇ ਹੁੰਦੇ ਆ ਵੀ ਜਿਵੇਂ ਨਵੇਂ ਜਵਾਕਾਂ ਦੇ ਹੱਥ 'ਚ ਕਬੀਲਦਾਰੀ ਆ ਜਾਂਦੀ ਹੈ, ਜੇ ਉਹਨਾਂ ਨੇ ਬਾਹਰ ਦੀ ਧਾਰ ਲਿਆ ਤਾਂ ਇੱਧਰਲੀ ਜ਼ਮੀਨ ਚੱਕਤੀ, ਜੇ ਕੋਈ ਹੋਰ ਬਾਹਰ ਪਈ ਆ ਉਹਨਾਂ ਨੇ ਕਰਤੀ, ਉਹ ਕੰਮ ਹੋ ਜਾਂਦਾ। ਇਹ ਵੀ ਹਰ ਕਿੱਤਾ ਨਾ ਇੱਕ ਸ਼ੌਂਕ ਦੇ ਨਾਲ ਹੀ ਹੈ। ਜੇ ਬੱਚਿਆਂ ਨੂੰ ਹੁਣ ਤੋਂ ਸ਼ੌਂਕ ਦੇ ਵਿੱਚ ਪਾਲੋਗੇ ਤਾਂ ਫੇਰ ਹੀ ਉਹਨਾਂ ਨੇ ਤੁਹਾਡਾ ਸ਼ੌਂਕ ਜਿਹੜਾ ਸਾਂਭ ਕੇ ਰੱਖਣਾ, ਫੇਰ ਹੀ ਤੁਹਾਨੂੰ ਬੁਢੇਪੇ 'ਚ ਮਰਿਆਂ ਨੂੰ ਉਹਨਾਂ ਨੇ ਜਿਉਂਦਾ ਰੱਖਣਾ ਵੀ ਭਾਈ ਸਾਡੇ ਦਾਦਿਆਂ ਨੇ, ਸਾਡੇ ਪਿਓਆਂ ਨੇ ਇਹ ਕੰਮ ਕੀਤਾ ਸੀਗਾ। ਤਾਂ ਧੰਨਵਾਦ ਜੀ, ਤਾਂ 9 ਤਰੀਕ ਨੂੰ ਪਹੁੰਚੋ ਸਾਰੇ ਜਾਣੇ।
ਸਾਡੇ ਛੋਟੇ ਜਿਹੇ ਸੱਦੇ ਤੇ ਤੁਸੀਂ ਸਾਡੇ ਕੋਲ ਇੱਥੇ ਆਏ ਹੋ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਵੀਰੇ ਆ ਬਾਈ ਨੂੰ, ਬਾਈ ਫੋਟੋ ਬਾਈ ਨੂੰ ਫੜਾਇਆ। ਆ ਲੈ, ਆ ਲੈ। ਦੇਖੋ ਜੀ ਸਾਹਮਣੇ। ਆ ਦੇਖਿਓ ਜੀ, ਇੱਧਰ ਸਾਹਮਣੇ ਦੇਖੋ।
ਪਹਿਲਾਂ ਫਿਲਮ ਬਣਾਈ ਸਾਰੀ, ਬਣਾ ਕੇ ਦੁਕਾਨ ਬਣਾ ਦੇ ਪਹਿਲਾਂ, ਬਣਾ ਲਾ ਕੋਈ ਦੁਕਾਨ ਪਹਿਲਾਂ, ਬਾਅਦ 'ਚ ਕਰਦੇ ਫੋਟੋ।
ਇੱਕ ਫੋਟੋ ਫੜ ਕੇ ਤੂੰ ਹੀ ਖਿੱਚਦੀ ਬਾਈ ਤੋਂ ਵਿਚਾਲੇ ਸੈਂਟਰ 'ਚ। ਕੋਈ ਫਿਰ ਵੀ ਯੂਟਿਊਬਰ ਦਾ ਫਰਕ ਹੁੰਦਾ।
Thank you ਬਾਈ।
ਧੰਨਵਾਦ, ਮੁਬਾਰਕਾਂ ਬਹੁਤ ਬਹੁਤ ਵਧਾਈਆਂ ਜੀ। ਤੇ ਬਾਕੀ ਇੱਕ ਚੀਜ਼ ਹੋਰ ਹੈ, ਜਿਵੇਂ ਬੱਕਰੀਆਂ ਨੂੰ ਜਿਹੜੀਆਂ ਚੀਜ਼ਾਂ ਕਾਲਾ ਜਾਂ ਨਾਲ ਹੀ ਹੈ, ਅਸੀਂ ਸਮੱਸਿਆ ਦੇਖੀ ਹੈ, ਮਤਲਬ ਹੈ ਬਈ, ਜਦੋਂ ਤੁਹਾਡੀ ਸੰਸਥਾ ਬਣੀ ਸਭ ਤੋਂ ਵੱਡੀ ਗਲਤੀ ਤੁਹਾਡੀ ਸੰਸਥਾ।